ਤਰਨਤਾਰਨ ਦੇ ਪਿੰਡ ਨਾਗੋਕੇ ਵਿਖੇ ਬੀਤੇ ਕਈ ਦਿਨਾਂ ਤੋਂ ਪੈ ਰਹੇ ਭਾਰੀ ਮੀਂਹ ਕਾਰਨ ਪਿੰਡ ਦੇ ਗਰੀਬ ਲੋਕਾਂ ਦੇ ਕੋਠੇ ਡਿੱਗਣ ਦੀ ਕਗਾਰ ਤੇ ਨੇ। ਪਿੰਡ ਦੇ ਲੋਕਾਂ ਨੇ ਦੱਸਿਆ ਕਿ ਪਿਛਲੇ ਕਈ ਦਿਨਾਂ ਤੋਂ ਪੈ ਰਹੀ ਭਾਰੀ ਬਾਰਿਸ਼ ਉਹਨਾਂ ਲਈ ਵੱਡੀ ਮੁਸੀਬਤ ਬਣੀ ਹੋਈ ਹੈ। ਉਹਨਾਂ ਕਿਹਾ ਕਿ ਉਹਨਾਂ ਦੇ ਘਰਾਂ ਦੀਆਂ ਕੰਧਾਂ ਵਿੱਚ ਤਰੇੜਾਂ ਪੈ ਗਈਆਂ ਹਨ ਅਤੇ ਕਈਆਂ ਘਰਾਂ ਦੀਆਂ ਛੱਤਾਂ ਤਾਂ ਪੂਰੀਆਂ ਡਿੱਗ ਚੁੱਕੀਆਂ ਹਨ। ਸਮੇਂ ਦੀਆਂ ਸਰਕਾਰਾਂ ਵਿਰੁੱਧ ਬੋਲਦਿਆਂ ਸਥਾਨਕ ਲੋਕਾਂ ਨੇ ਕਿਹਾ ਕਿ ਇਹਨਾਂ ਲੀਡਰਾਂ ਵੱਲੋਂ ਸਿਰਫ ਚੋਣਾਂ ਸਮੇਂ ਹੀ ਵੋਟਾਂ ਲੈਣ ਲਈ ਉਹਨਾਂ ਨਾਲ ਤਰ੍ਹਾਂ-ਤਰ੍ਹਾਂ ਦੇ ਵਾਅਦੇ ਕਰਕੇ ਉਹਨਾਂ ਨੂੰ ਲੁਭਾਇਆ ਜਾਂਦਾ ਹੈ, ਪਰ ਬਾਅਦ ਵਿੱਚ ਸਾਡੀ ਕੋਈ ਸਾਰ ਨਹੀਂ ਲੈਂਦਾ। ਉਹਨਾਂ ਮੌਜੂਦਾ ਸਰਕਾਰ ਤੋਂ ਮੰਗ ਕੀਤੀ ਕਿ ਉਹਨਾਂ ਦੇ ਪਿੰਡਾਂ ਵਿੱਚ ਆ ਕੇ ਹਾਲਾਤ ਵੇਖੇ ਜਾਣ ਅਤੇ ਉਹਨਾਂ ਦੀ ਮਦਦ ਕੀਤੀ ਜਾਵੇ।
ਮੇਰਾ ਨਾਂ ਹੀਰਾ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਨਾਗੋਕੇ ਹੈ ਜੀ।
ਜਿਹੜਾ ਤੁਹਾਡੇ ਇੱਥੇ ਘਰਾਂ ਦਾ ਨੁਕਸਾਨ ਹੋਇਆ, ਕੀ ਘਟਨਾ ਹੋਈ ਸਰ?
ਸਾਡੇ ਘਰਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੈ ਜੀ ਬਾਰਿਸ਼ ਕਾਰਨ, ਤੇ ਕੁਝ ਸਾਡੇ ਮਤਲਬ ਪੁਰਾਣੇ ਤੋਂ ਪੁਰਾਣੇ ਜਿਹੜੇ ਮਕਾਨ ਆ, ਤੇ ਅੱਜ ਤੱਕ ਮਤਲਬ ਨਾ ਤੇ ਕੋਈ ਵਿਧਾਇਕ ਆਇਆ ਇੱਥੇ ਤੇ ਨਾ ਸਾਨੂੰ ਕੋਈ ਸਰਕਾਰ ਵੱਲੋਂ ਸਹੂਲਤ ਮਿਲੀ ਆ। ਤੇ ਹੁਣ ਦੀਆਂ ਬਾਰਿਸ਼ਾਂ ਨੇ ਬਹੁਤ ਬੁਰਾ ਹਾਲ ਕਰ ਦਿੱਤਾ, ਛੱਤਾਂ ਡਿੱਗ ਪਈਆਂ ਸਾਡੀਆਂ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ। ਤੇ ਅਸੀਂ ਇਹ ਸਰਕਾਰ ਕੋਲ ਮੰਗ ਕਰਨੀ ਚਾਹੁੰਦੇ ਹਾਂ ਵੀ ਕੋਈ ਵੀ ਵਿਧਾਇਕ ਆ ਕੇ ਸਾਡੇ ਮਤਲਬ ਪਿੰਡ ਦਾ ਜਿਹੜਾ ਮੁਆਇਨਾ ਕੀਤਾ ਜਾਵੇ, ਵੇਖਿਆ ਜਾਵੇ, ਜਾਂਚ ਕੇ ਜੇ ਤੇ ਕੋਈ ਗਲਤ ਗੱਲ ਹੋਵੇ ਤਾਂ ਉੱਥੇ ਮਤਲਬ ਜਿਹੜਾ ਐਕਸ਼ਨ ਲਿਆ ਜਾਵੇ ਤੇ ਜੋ ਵੀ ਸਾਡੇ ਘਰਾਂ ਦੀ ਹਾਲਤ ਵਗੀ ਉਹ ਵੇਖ ਕੇ ਤੇ ਸਾਨੂੰ ਮਤਲਬ ਜੋ ਬਣਦਾ ਇਨਸਾਫ ਹੈ ਉਹ ਦਿੱਤਾ ਜਾਵੇ, ਕਿਉਂਕਿ ਸਾਡੇ ਘਰਾਂ ਦੀ ਹਾਲਤ ਤੁਸੀਂ ਵੇਖ ਹੀ ਲਈ ਆ, ਬਹੁਤ ਜ਼ਿਆਦਾ ਮਾੜੀ ਆ। ਛੱਤਾਂ ਟੁੱਟ ਗਈਆਂ ਵਾ, ਬਾਲੇ ਜਿਹੜੇ ਕੋਈ ਚੋਣ ਡਿਆ ਵਾ, ਕੋਈ ਬਹੁਤ ਬੁਰੀ ਹਾਲਤ ਵਾ। ਤੇ ਅਸੀਂ ਇਹ ਸਰਕਾਰ ਕੋਲ ਮੰਗ ਚਾਹੁੰਦੇ ਹਾਂ, ਕਿਉਂਕਿ ਸਰਕਾਰ ਜਿਹੜੀ ਹੁਣ ਮੌਜੂਦਾ ਸਰਕਾਰ ਆ, ਬਹੁਤ ਵਧੀਆ ਸਰਕਾਰ ਆ, ਤੇ ਅਸੀਂ ਚਾਹੁੰਦੇ ਹਾਂ ਵੀ ਸਾਡੀ ਵੀ ਕੋਈ ਸੁਣਵਾਈ ਕੀਤੀ ਜਾਵੇ ਤੇ ਸਾਨੂੰ ਜਿਹੜਾ ਬਣਦਾ ਹੱਕ ਵਾ ਸਾਨੂੰ ਮਿਲਦਾ ਜਾਵੇ।
ਜਿਸ ਤਰ੍ਹਾਂ ਤੁਸੀਂ ਮੌਜੂਦਾ ਸਰਕਾਰ ਦੀ ਗੱਲ ਕੀਤੀ ਆ, ਹੁਣ ਤੱਕ ਕਿਸੇ ਵੱਲੋਂ, ਪ੍ਰਸ਼ਾਸਨ ਵੱਲੋਂ ਆ ਕੇ ਮੌਕਾ ਦੇਖਿਆ ਗਿਆ?
ਨਹੀਂ ਜੀ, ਹੁਣ ਤੱਕ ਅਜੇ ਤੱਕ ਕੋਈ ਨਹੀਂ ਸਾਡੇ ਕੋਲ ਆਇਆ। ਤੇ ਅਸੀਂ ਤੇ ਇਹੋ ਹੀ ਚਾਹੁੰਦੇ ਹਾਂ ਵੀ ਜਿਹੜੀ ਸਰਕਾਰ ਆ ਮਤਲਬ ਆ ਕੇ ਤੇ ਸਾਡੀ ਹਾਲਤ ਵੇਖ ਕੇ ਤੇ ਸਾਨੂੰ ਜਿਹੜਾ ਬਣਦਾ ਵਾ ਹੱਕ ਉਹ ਸਾਡਾ ਦਿੱਤਾ ਜਾਵੇ, ਕਿਉਂਕਿ ਬਹੁਤ ਜ਼ਿਆਦਾ ਪਰੇਸ਼ਾਨੀ, ਇੱਕ ਬਾਰਿਸ਼ ਨੇ ਪਰੇਸ਼ਾਨੀ ਕੀਤੀ ਆ ਤੇ ਇੱਕ ਸਾਡੇ ਕੋਠੇ ਜਿਹੜੇ ਚੋ ਰਹੇ ਆ, ਛੱਤਾਂ ਡਿੱਗ ਰਹੀਆਂ ਵਾ, ਪੁਰਾਣੇ ਮਕਾਨ ਵਾ। ਸਾਨੂੰ ਅੱਜ ਤੱਕ, ਮੇਰੀ 50 ਸਾਲ ਉਮਰ ਹੋ ਗਈ ਆ, ਅੱਜ ਤੱਕ ਸਾਨੂੰ ਕਿਸੇ ਨੇ ਮਤਲਬ ਆਣ ਕੇ ਨਹੀਂ ਕੋਠੇ ਦਾ ਦਿੱਤਾ ਵੀ ਤੁਹਾਡੇ ਮਕਾਨ ਬਣਨਗੇ ਜਾਂ ਛੱਤਾਂ ਬਦਲੀਆਂ ਜਾਣਗੀਆਂ। ਤੇ ਵੈਸੇ ਕਾਗਜ਼ਾਂ ਦੇ ਵਿੱਚ ਤਾਂ ਬੜਾ ਕੁਝ ਹੋ ਚੁੱਕਾ ਵਾ, ਤੇ ਪਰ ਅੱਜ ਤੱਕ ਅਸੀਂ ਇਹ ਸਰਕਾਰ ਨੂੰ ਇੱਕ ਬੇਨਤੀ ਵੀ ਕਰਦੇ ਹਾਂ ਤੇ ਇੱਕ ਚੇਤਾਵਨੀ ਵੀ ਦਿੰਦੇ ਹਾਂ ਵੀ ਅੱਜ ਤੱਕ ਸਾਡੀ ਕਿਸੇ ਨੇ ਇਹ ਸਾਰ ਨਹੀਂ ਲਈ। ਤੇ ਅਸੀਂ ਇਹ ਚਾਹੁੰਦੇ ਹਾਂ ਵੀ ਜਿਹੜੀਆਂ ਸਰਕਾਰਾਂ ਸੁੱਤੀਆਂ ਉਹ ਜਾਗਣ ਤੇ ਜਿਹੜੀ ਗਰੀਬ ਜਨਤਾ ਵਾ ਉਹਨਾਂ ਵੱਲ ਥੋੜ੍ਹਾ ਬਹੁਤਾ ਧਿਆਨ ਦਿੱਤਾ ਜਾਵੇ। ਤੇ ਅਸੀਂ ਬਹੁਤ ਬਹੁਤ ਇਹਨਾਂ ਦੇ ਧੰਨਵਾਦ ਹਾਂ ਜੀ।
ਹਾਂਜੀ, ਘਰਾਂ ਦਾ ਨੁਕਸਾਨ ਇਸ ਤਰ੍ਹਾਂ ਹੋਇਆ ਵਾ ਵੀ ਜਿਹੜੇ ਲਗਾਤਾਰ ਮੀਂਹ ਪੈ ਰਹੇ ਆ ਨਾ, ਉਹਨਾਂ ਨੇ ਬਹੁਤ ਨੁਕਸਾਨ ਕੀਤਾ। ਬਹੁਤ ਘਰਾਂ ਦਾ ਹੀ ਨੁਕਸਾਨ ਹੋਇਆ, ਇੱਕ ਦਾ ਨਹੀਂ ਹੋਇਆ।
ਬੜੇ ਹੀ ਜ਼ਿਆਦਾ ਨੁਕਸਾਨ ਹੋਇਆ ਵਾ ਵੀ ਛੱਤਾਂ ਲੋਕਾਂ ਦੀਆਂ ਡਿੱਗ ਪਈਆਂ, ਕਈਆਂ ਦੇ ਬਾਲੇ ਡਿੱਗ ਪਏ ਆ, ਕਈਆਂ ਦੇ ਚੋਵੇ ਪੈਣ ਡਏ, ਕੰਧਾਂ ਪਾਟ ਗਈਆਂ ਵਾ ਜੀ।
ਹਾਂਜੀ।
ਹਾਂਜੀ, ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ।
ਹੁਣ ਤੱਕ ਮਾਤਾ ਜੀ ਕਿਸੇ ਵੱਲੋਂ ਜਾਇਜ਼ਾ ਲਿਆ ਗਿਆ ਤੁਹਾਡਾ ਆ ਕੇ?
ਨਹੀਂ ਜੀ, ਅਜੇ ਤਾਂ ਇੱਕ ਸਾਨੂੰ ਕਿਸੇ ਨੇ ਵੇਖਿਆ ਨਹੀਂ ਆਣ ਕੇ ਵੀ ਜਾਂ ਛੱਤਾਂ ਕਿਸ ਤਰ੍ਹਾਂ ਵਾ, ਡਿੱਗ ਪਈਆਂ ਵਾ ਜਾਂ ਰਹਿ ਗਈਆਂ ਜਾਂ ਕਿਸ ਤਰ੍ਹਾਂ ਕਿਸ ਤਰ੍ਹਾਂ ਨਹੀਂ।
ਭਗਵੰਤ ਮਾਨ ਕੋਲ ਕੀ ਮੰਗ ਕਰਨਾ ਚਾਹੁੰਦੇ ਮੌਕੇ ਸਰਕਾਰ?
ਹਾਂਜੀ, ਅਸੀਂ ਨਵੀਂ ਸਰਕਾਰ ਕੋਲੋਂ ਇਹੋ ਮੰਗ ਕਰਦੇ ਹਾਂ ਵੀ ਸਾਡੇ ਘਰਾਂ ਨੂੰ ਕਮਰੇ ਲੈਂਟਰ ਵਾਲੇ ਪਾ ਕੇ ਦਿੱਤੇ ਜਾਣ ਜੀ।
ਸਾਡੇ ਘਰਾਂ ਦਾ ਬਹੁਤ ਨੁਕਸਾਨ ਹੋਇਆ।
ਜੀ।
ਅਜੇ ਬੱਚੇ ਵਿਆਹੁਣ ਵਾਲੇ ਆ ਤੇ ਘਰ ਵਾਲਾ ਮੇਰਾ ਉਹ ਨਹੀਂ ਹੈਗਾ। ਠੀਕ ਆ ਗੱਲ ਤੇ ਬਹੁਤ ਹੋਇਆ, ਕੋਠੇ ਕੰਧਾਂ ਡਿੱਗਣ ਡਏ ਆ ਤੇ ਪਾਣੀ ਖਲੋਤਾ ਵਿੱਚ ਘਰਾਂ ਦੇ ਤੇ ਕੋਈ ਨੇ ਆਣ ਕੇ ਬਾਤ ਨਹੀਂ ਪੁੱਛੀ, ਨਾ ਮੈਂਬਰ ਨੇ ਨਾ ਸਰਪੰਚ ਨੇ, ਕੋਈ ਨਹੀਂ ਆਇਆ ਸਾਡੇ, ਪਹੁੰਚਿਆ ਨਹੀਂ ਸਾਡੇ ਤੱਕ। ਨਾ ਕੋਈ ਸਾਡੀ ਨਾਲੀ ਬਣਾਈ ਆ, ਨਾ ਕੋਈ ਸਾਡੇ ਕੋਈ ਕਮਰਾ ਪਾਇਆ, ਨਾ ਕੋਈ ਸਾਡੇ ਪਹੁੰਚਿਆ ਹੀ ਨਹੀਂ ਸਾਡੇ ਤੱਕ। ਸਾਡੀ ਮੁਸ਼ਕਲ ਇਹ ਵਾ।
ਮੌਕੇ ਦੀ ਸਰਕਾਰ ਦਾ ਕੋਈ ਪ੍ਰਸ਼ਾਸਨ ਅਧਿਕਾਰੀ ਪੁੱਜਿਆ ਤੁਹਾਡੇ ਕੋਲ ਹੁਣ ਤੱਕ?
ਨਹੀਂ, ਕੋਈ ਨਹੀਂ ਪਹੁੰਚਿਆ।
ਉੱਚ ਅਧਿਕਾਰੀਆਂ ਨੂੰ ਕੀ ਮੰਗ ਕਰਨਾ ਚਾਹੁੰਦੇ ਜੀ?
ਅਸੀਂ ਆਨੇ ਸਾਡੇ ਲਈ ਬਾਲੇ ਆਏ ਆ ਕਮਰੇ ਤੇ ਸਾਡੇ ਲੈਂਟਰਾਂ ਵਾਲੇ ਪੈ ਜਾਣ। ਅਸੀਂ ਜਦੋਂ ਮੀਂਹ ਪੈਂਦਾ ਵਾ, ਬੱਚੇ ਲੈ ਕੇ ਬਾਹਰ ਬਹਿ ਜਾਂਦੇ ਆ
ਜੀ।
ਵੀ ਕਦੇ ਡਿੱਗ ਹੀ ਨਾ ਪੈਣ। ਤੇ ਮੈਂ ਹੁਣ ਵੀ ਆਖਿਆ ਸੀ, ਭਾਜੀ ਵੇਖ ਕੇ ਆਓ, ਸਾਡੇ ਪਾਣੀ ਘਰਾਂ 'ਚ ਖਲੋਤਾ ਵਾ।
ਜੀ।
ਹੈਂ, ਤੇ ਸਾਡੀ ਇਹ ਵਾ ਮਜਬੂਰ ਵੀ ਸਾਨੂੰ ਸਾਡੀ ਮਜਬੂਰੀ ਇਹੋ ਹੀ ਆ ਵੀ ਸਾਡੇ ਕਮਰੇ ਪੈਣੇ ਚਾਹੀਦੇ ਆ।
50 ਸਾਲ ਹੋ ਗਏ ਆ, ਕਿਤੇ ਕੁਛ ਨਹੀਂ ਦਿੱਤਾ ਉਹਨਾਂ ਨੇ। ਹੈਂ, ਏਦਾਂ ਹੀ ਆਖ ਦਿੰਦੇ ਅੱਜ ਦੇਵਾਂਗੇ, ਭਲਕੇ ਦੇਵਾਂਗੇ, ਅੱਜ ਦੇਵਾਂਗੇ, ਕੁਛ ਨਹੀਂ ਦਿੰਦੇ। ਹੈਂ, ਲੈ ਜਾਂਦੇ ਆ ਵੀ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਤੇ ਮੁੜ ਕੇ ਕੁਛ ਵੀ ਨਾ, ਤੁਹਾਡੇ ਕੋਠੇ ਲਿਆਵਾਂ, ਤੁਹਾਡਾ ਉਹ ਲਿਆ, ਕੁਛ ਨਹੀਂ ਲਿਆਉਂਦੇ ਮੁੜ ਕੇ। ਤਕੜਿਆਂ ਦੇ ਪਾਏ, ਮਾੜਿਆਂ ਨੂੰ ਕੋਈ ਪੁੱਛਦਾ? ਹਾਂ, ਜੇ ਜਾਂਦੇ ਤਾਂ ਆਖਦਾ ਉਹ ਪੈਸੇ ਆਏ ਨਹੀਂ ਅਜੇ, ਏਦਾਂ ਦੇ ਹੀ।
ਇਹੋ ਹੀ ਆ ਜੀ, ਮੀਂਹ ਵਰਦਾ, ਪੈਲੀਆਂ ਦੇ ਮਗਰ ਪਾਣੀ ਆ, ਘਰਾਂ ਦੇ ਮਗਰ, ਤੇ ਕੰਧਾਂ ਬਹਿੰਦੀਆਂ ਜਾਂਦੀਆਂ, ਮਕਾਨ ਪਾਟ ਗਏ ਆ ਤੇ ਉੱਪਰੋਂ ਬਾਲੇ ਵੀ ਦੋ ਚਾਰ ਵਾਰੀ ਡਿੱਗੇ ਆ ਤੇ ਮਾੜਾ ਮੋਟਾ ਕੜੀ ਕੁੜੀ ਅੜਾ ਕੇ ਤੇ ਮਤਲਬ ਰੋਕਿਆ ਕੰਮ। ਤੇ ਇਹੋ ਹੀ ਅਸੀਂ ਸਰਕਾਰ ਕੋਲੋਂ ਚਾਹੁੰਦੇ ਹਾਂ ਵੀ ਸਾਡਾ ਆਣ ਕੇ ਕੋਈ ਵਿਧਾਇਕ ਆਵੇ, ਕੋਈ ਆਣ ਕੇ ਪਤਾ ਸੁਰ ਲੈ ਕੇ ਵੇਖ ਕੇ ਤੇ ਸਾਡੀ ਕੋਈ ਘਰਾਂ ਦੀ, ਆਮ ਘਰਾਂ ਦਾ ਜਿਹੜਾ ਸਭ ਇਹੋ ਨੁਕਸਾਨ ਹੋਇਆ ਵਾ, ਤੇ ਆਣ ਕੇ ਵੇਖ ਕੇ ਤੇ ਸਾਨੂੰ ਕੋਈ ਸਹਾਇਤਾ ਕੀਤੀ ਜਾਵੇ, ਮਕਾਨ ਕੋਈ ਪੈਸਾ ਧੇਲਾ ਗ੍ਰਾਂਟ ਦਿੱਤੀ ਜਾਵੇ, ਜਿਹਦੇ ਨਾਲ ਅਸੀਂ ਮਕਾਨ ਆਪਣਾ ਬਦਲ ਕੇ ਛੱਤ ਬਦਲ ਲਈਏ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।